ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜਾਗ ਲੇਹੁ ਰੇ ਮਨ, ਜਾਗ ਲੇਹੁ, ਕਹਾਂ ਗਾਫਲ ਸੋਇਆ। ਸੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਪਾਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ, ਜਿਸ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਕਲਯੁਗੀ ਜੀਵਾਂ ਨੂੰ ਆਨੰਦ, ਖੁਸ਼ੀਆਂ, ਲੋਕ ਸੁਖੀਆ ਪਰਲੋਕ ਸੁਹੇਲਾ ਕਿਵੇਂ ਹੋ ਸਕਦਾ ਹੈ, ਉਹ ਸਤਿਗੁਰਾਂ ਨੇ ਸਾਨੂੰ ਰਸਤਾ ਸਲੀਕਾ ਦੱਸਿਆ ਹੈ। ਦੂਜੀ ਪੌੜੀ ਹੈ, ਦੂਜੀ ਪੌੜੀ ਦੇ ਅੰਦਰ ਸਤਿਗੁਰੂ ਕਿਰਪਾ ਕਰਦੇ ਨੇ ਆਨੰਦ ਸਾਹਿਬ ਦੀ, ਏ ਮਨ ਮੇਰੇ ਤੂੰ ਸਦਾ ਰਹੋ ਹਰ ਨਾਲੇ। ਕਿ ਇਹ ਮਨ ਤੂੰ ਸਦਾ ਪ੍ਰਭੂ ਦੇ ਨਾਲ ਜੁੜਿਆ ਰਹੋ, ਜੋ ਜਰਰੇ ਜਰਰੇ ਦੇ ਵਿੱਚ ਕਣ ਕਣ ਦੇ ਵਿੱਚ ਵਿਆਪਕ ਹੈ, ਉਸ ਪਰਮਾਤਮਾ ਦੇ ਨਾਲ ਜੁੜਿਆ ਰਹਿ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰ।
ਜੇ ਮਨ ਦੇ ਅੰਦਰ ਕਹਿੰਦੇ ਤੇਰੇ ਸਵਾਲ ਆਵੇਗਾ ਕਿ ਉਸ ਜਿਹੜਾ ਕਣ ਕਣ ਦੇ ਵਿੱਚ ਵਿਆਪਕ ਹੈ, ਉਹਦੇ ਜੁੜਨ ਦੇ ਨਾਲ ਮੈਨੂੰ ਕੀ ਲਾਭ ਹੋਵੇਗਾ, ਮੈਨੂੰ ਕੀ ਪ੍ਰਾਪਤੀ ਹੋਵੇਗੀ, ਕਿਉਂਕਿ ਪਹਿਲਾਂ ਵੀ ਕਣ ਕਣ ਦੇ ਵਿੱਚ ਹੀ ਵਿਆਪਕ ਹੈ, ਜਰਰੇ ਜਰਰੇ ਦੇ ਵਿੱਚ ਉਹ ਸਮਾਇਆ ਹੋਇਆ, ਤਾਂ ਉਹਨੂੰ ਯਾਦ ਕਰਨ ਦੇ ਵਿੱਚ ਤਾਂ ਮੇਰਾ ਕੀ ਲਾਭ ਹੋਵੇਗਾ। ਅਗਲੀ ਪੰਕਤੀਆਂ ਦੇ ਵਿੱਚ ਸਤਿਗੁਰਾਂ ਨੇ ਬਿਆਨ ਕੀਤਾ ਕਿ ਤੇਰਾ ਲਾਭ ਕੀ ਹੋਵੇ। ਹਰ ਨਾਲ ਰਹੋ ਤੂੰ ਮਨ ਮੇ, ਆਪਣੇ ਮਨ ਦੀ ਗੱਲ ਹੈ। ਪਹਿਲਾ ਸ਼ਬਦ ਸੀ ਮਨ, ਉਰੇ ਮੰਨਣਾ ਹੈ। ਮਨ ਮੇ ਤੇ ਟਿੱਪੀ ਨੰਨਾ, ਮੰਨਣਾ ਕਿ ਜਦੋਂ ਤੂੰ ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲਣ ਲੱਗ ਪਿਆ, ਰਜ਼ਾ ਨੂੰ ਮੰਨਣ ਲੱਗ ਪਿਆ, ਤਾਂ ਸਤਿਗੁਰੂ ਕਹਿੰਦੇ ਤੈਨੂੰ ਇਹ ਹਾਸਲ ਹੋਵੇਗਾ, ਦੁੱਖ ਸਭ ਵਿਸਾਰਣਾ, ਤੇਰੇ ਨੇੜੇ ਕੋਈ ਦੁੱਖ ਨਹੀਂ ਆਵੇਗਾ, ਭਾਵੇਂ ਲੋਕ ਦਾ ਉਹ ਭਾਵੇਂ ਪਰਲੋਕ ਦਾ ਦੁੱਖ। ਅੰਗੀਕਾਰ ਉਹ ਕਰੇ ਤੇਰਾ। ਅੰਗੀਕਾਰ ਹੁੰਦਾ ਜੀ ਪੱਖ, ਸਹਾਇਤਾ ਕਰਨੀ, ਮਦਦਗਾਰ। ਅੰਗੀਕਾਰ ਜਿਹੜਾ ਸਾਡੇ ਹਰ ਵਕਤ ਨਾਲ ਰਵੇ, ਉਹਨੂੰ ਅੰਗੀਕਾਰ ਕਿਹਾ ਜਾਂਦਾ ਹੈ। ਹੁਣ ਨਾਲ ਕੀ ਸਾਡੇ ਤਾਂ ਅੰਦਰ ਨੇ ਪ੍ਰਮਾਤਮਾ ਜੀ। ਘਟ ਘਟ ਕੇ ਅੰਦਰ ਕੀ ਜਾਣਤ, ਘਟ ਕਹਿੰਦੇ ਹਿਰਦੇ ਨੂੰ, ਹਿਰਦਿਆਂ ਦੇ ਅੰਦਰ ਰੱਬ ਦਾ ਵਾਸ। ਦਿਲ ਦੀ ਧੜਕਣ ਬਰਕਰਾਰ ਚੱਲਦੀ ਪਈ ਹੈ, ਰੱਬ ਦਾ ਵਾਸ ਹੈ। ਸਾਡੀ ਬਲੱਡ ਨਬਜ਼ ਚੱਲਦੀ ਪਈ ਹੈ, ਰੱਬ ਦਾ ਵਾਸ ਹੈ। ਜੋ ਸਵਾਸਾਂ ਦੀ ਲੜੀ ਚੱਲ ਰਹੀ ਹੈ, ਇਹ ਰੱਬ ਕਰਕੇ ਚੱਲਦੀ ਪਈ ਹੈ। ਥੋੜ੍ਹਾ ਰੱਬ ਜੀ ਸਾਡੇ ਤੋਂ ਦੂਰ ਹੋਏ, ਅਸੀਂ ਉਹਦੀ ਨਾਲ ਦੀ ਨਾਲ ਮਿੱਟੀ ਦੀ ਢੇਰੀ ਹੋ ਜਾਣਾ। ਪਰ ਸਤਿਗੁਰੂ ਕਹਿੰਦੇ ਨੇ ਜੇ ਤੈਨੂੰ ਲੱਗਦਾ ਹੈ ਕਿ ਰੱਬ ਮੈਥੋਂ ਦੂਰ ਹੈ, ਜਾਂ ਸਾਨੂੰ ਸਮਝਾ ਰਹੇ ਨੇ ਗੁਰੂ ਅਮਰਦਾਸ ਮਹਾਰਾਜ ਜੀ, ਅੰਗੀਕਾਰ, ਕਿਉਂਕਿ ਗੁਨਾਹ ਤਾਂ ਤੇਰੇ ਨੇ, ਪਾਪ ਤਾਂ ਤੇਰੇ ਨੇ, ਤੇਰੇ ਗੁਨਾਹਾਂ ਕਰਕੇ ਪਾਪਾਂ ਕਰਕੇ ਤੈਨੂੰ ਲੱਗਦਾ ਕਿ ਰੱਬ ਮੈਥੋਂ ਦੂਰ ਹੈ, ਮੈਨੂੰ ਕੋਈ ਵੇਖਦਾ ਨਹੀਂ ਹੈ। ਨੌਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜੋ ਅੱਜ ਦਾ ਦਰਗਾਹੀ ਫਰਮਾਨ ਆਇਆ, ਜਾਗ ਲਿਓ ਰੇ ਮਨਾ ਜਾ ਜਾਗ ਲਿਓ ਕਹਾਂ ਗਾਫਲ ਸੋਇਆ। ਗਾਫਲ ਕਾ ਪਾਗਲ, ਇਹ ਗਾਫਲ ਇਹ ਪਾਗਲ ਕਿੱਥੇ ਸੋਇਆ, ਇਹਨੂੰ ਪਤਾ ਵੀ ਨਹੀਂ ਹੈ। ਐਦਾਂ ਦੀ ਅਵਸਥਾ ਦੇ ਵਿੱਚ, ਐਦਾਂ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਕਿ ਜਿਹੜੇ ਸਿੱਧਾ ਨਰਕ ਨੂੰ ਜਾ ਰਹੀ ਹੈ। ਐਦਾਂ ਦੇ ਇਹ ਅਵਿਦਿਆ ਦੇ ਵਿੱਚ, ਕੁਕਰਮ ਦੇ ਵਿੱਚ, ਸਤਿਗੁਰੂ ਕਹਿੰਦੇ ਬੇਸਮਝੀ ਦੇ ਵਿੱਚ ਬਸ ਸੁੱਤਾ ਪਿਆ। ਹੁਣ ਜਦੋਂ ਇਹਨੂੰ ਜਾਗ ਖੁੱਲ੍ਹਦੀ ਹੈ, ਸਤਿਗੁਰੂ ਕਹਿੰਦੇ ਨੇ ਕਿਉਂਕਿ ਜਦੋਂ ਇਹ ਮੇਰੀ ਮੇਰੀ ਕਰਦਾ, ਲਾਜ਼ਮੀ ਹੈ ਕਿ ਰੱਬ ਦੇ ਗਿਆਨ ਤੋਂ ਵਾਂਝਾ।
ਬਾਕੀ ਤਾਂ ਗੱਲ ਨੌਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਬੜੀ ਦੂਰ ਦੀ ਹੈ, ਸਾਡੇ ਤਨ ਦੇ ਲੈਵਲ ਤੇ ਦੱਸਦੇ ਨੇ, ਜੋ ਤਨ ਉਪਜਿਆ ਸੰਗ ਹੀ। ਧਰਤੀ ਤੇ ਅਸੀਂ ਆਏ ਹਾਂ, ਸਰੀਰ ਕਰਕੇ ਆਏ ਹਾਂ, ਜਨਮ ਲਿਆ ਸਰੀਰ ਕਰਕੇ ਲਿਆ। ਸਤਿਗੁਰੂ ਕਹਿੰਦੇ ਨੇ ਜੋ ਤਨ ਉਪਜਿਆ ਸੰਗ ਹੀ, ਜਿਹੜਾ ਜਿਸ ਤਨ ਕਰਕੇ ਤੂੰ ਪੈਦਾ ਹੋਇਆ, ਤਾਂ ਕਹਿੰਦੇ ਸੋ ਵੀ ਸੰਗ ਨਾ ਹੋਇਆ, ਜਾਂਦੇ ਹੋਏ ਇਸ ਤਨ ਨੇ ਤੇਰੇ ਨਾਲ ਨਹੀਂ ਜਾਣਾ। ਬਾਕੀ ਦਾ ਤਾਂ ਇਨਸਾਨ ਨੇ ਜਿਹੜਾ ਪੰਡ ਚੁੱਕੀ ਹੋਈ ਹੈ ਗੁਨਾਹਾਂ ਦੀ, ਪਾਪਾਂ ਦੀ, ਮੇਰੀ ਤੇ ਮੇਰੇ ਤੇਰ ਦੀ, ਉਹ ਤਾਂ ਬੜੀ ਦੂਰ ਦੀ ਹੈ। ਨੌਵੇਂ ਪਾਤਸ਼ਾਹ ਮਹਾਰਾਜ ਜੀ, ਜਿਹੜੀ ਤੇਰੀ ਮੇਰ ਤੇਰ ਹੈ, ਤੇਰੇ ਸਰੀਰ ਨੇ ਤੇਰੇ ਨਾਲ ਨਹੀਂ ਜਾਣਾ। ਜਨਮ ਤੇਰਾ ਜ਼ਰੂਰ ਹੋਇਆ, ਪਰ ਜਦੋਂ ਦੁਨੀਆ ਤੋਂ ਤੂੰ ਜਾਣਾ, ਤੇਰੇ ਸਰੀਰ ਨੇ ਤੇਰੇ ਨਾਲ ਨਹੀਂ ਜਾਣਾ। ਹੁਣ ਇਹ ਸਮਝਾਉਣ ਦਾ ਤਰੀਕਾ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਅਤੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਸਮਝਾਉਂਦੇ ਨੇ। ਹੁਣ ਇਹੀ ਤਰੀਕਾ ਕਿ ਬੜਾ ਆਨੰਦ ਹੈ ਜਿਹੜਾ ਮਿਠਾਸ ਦੇ ਨਾਲ ਸਮਝਾ ਰਹੇ ਨੇ, ਅਰਮਤਾ ਦੀ ਪੰਕਤੀਆਂ ਨੇ, ਦੂਜੀ ਪੌੜੀ ਹੈ ਆਨੰਦ ਸਾਹਿਬ ਦੀ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰ। ਕੀ ਤੈਨੂੰ ਚਾਹੀਦਾ? ਸਾਰੇ ਕਾਰਜ ਤੇਰੇ ਸਵਾਰੇ ਜਾਣਗੇ। ਅੰਗੀਕਾਰ, ਅੰਗ ਸੰਗ ਉਹ ਸਾਡੇ ਰਵੇਗਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੀ। ਇੱਕ ਤਾਂ ਹੁੰਦਾ ਕਰਨ ਜੋਗ, ਸਮਰੱਥ ਮਤਲਬ ਕਰਨ ਜੋਗ। ਪਰਮਾਤਮਾ ਜੀ ਤਾਂ ਕਰਨਹਾਰ ਨੇ, ਕਰਨ ਯੋਗ ਨਹੀਂ ਕਿ ਆਪਾਂ ਕਹਿੰਦੇ ਬਖਸ਼ਣ ਯੋਗ ਨੇ। ਸਤਿਗੁਰੂ ਬਖਸ਼ਣ ਯੋਗ ਨਹੀਂ, ਬਖਸ਼ਣ ਹਾਰ ਨੇ। ਬਖਸ਼ਣ ਯੋਗ ਅਤੇ ਬਖਸ਼ਣ ਹਾਰ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਬਖਸ਼ਣ ਇਹ ਦੁਨੀਆਦਾਰ ਬਖਸ਼ਣ ਯੋਗ ਹੋ ਸਕਦੀ ਹੈ, ਪਰਮਾਤਮਾ ਜੀ ਤਾਂ ਬਖਸ਼ਣਹਾਰ ਨੇ। ਜਦੋਂ ਤੋਂ ਦੁਨੀਆ ਬਣਾਈ ਹੈ ਰੱਬ ਨੇ, ਉਦੋਂ ਤੋਂ ਉਹ ਬਖਸ਼ਦਾ ਆ ਰਿਹਾ, ਹੁਣ ਤੱਕ ਬਖਸ਼ ਹੀ ਰਿਹਾ ਸਾਨੂੰ, ਸਾਡੇ ਗੁਨਾਹਾਂ ਨੂੰ, ਸਾਡੇ ਪਾਪਾਂ ਨੂੰ। ਜੇ ਬਖਸ਼ ਰਹੇ ਹੈ, ਉਹ ਤਾਂ ਹੀ ਸਾਨੂੰ ਰਿਜ਼ਕ ਦਿੰਦਾ ਪਿਆ। ਤਾਂ ਜਦੋਂ ਦੁਨੀਆਦਾਰ ਦੇ ਵਿੱਚ ਗਿਲਾ ਕੀਤਾ ਰੱਬ ਦੇ ਨਾਲ ਕਿ ਜਿਹੜਾ ਰੱਬ ਦਾ ਤੌਰ ਤਰੀਕਾ ਸਹੀ ਨਹੀਂ ਹੈ, ਜਿਹਦੇ ਝੋਲੀ ਦੇ ਵਿੱਚ ਦੁੱਖ ਪੈਂਦੇ ਨੇ ਉਹਦੇ ਦੁੱਖ ਹੀ ਪਾਈ ਜਾ ਰਹੇ ਹੈ, ਅਤੇ ਜਿਹਨੂੰ ਸੁੱਖ ਦੇ ਰਹੇ ਹੈ ਉਹਦੀ ਕੋਈ ਘਾਟ ਹੀ ਨਹੀਂ ਹੈ, ਮਹਿਲਾਂ ਮਾੜੀਆਂ ਦਿੱਤੀਆਂ ਨੇ, ਬਹੁਤ ਕੁਝ ਦਿੱਤਾ, ਅਤੇ ਕਈ ਜਿਹੜਾ ਛੱਤੀ ਪ੍ਰਕਾਰ ਦੇ ਭੋਜਨ ਨੂੰ ਵੀ ਠੋਕਰ ਮਾਰਦੇ ਨੇ, ਕਈਆਂ ਨੂੰ ਪੇਟ ਭਰ ਵੀ ਨਸੀਬ ਨਹੀਂ ਹੁੰਦਾ। ਇਹ ਰੱਬ ਦਾ ਨਿਆਂ ਗਲਤ ਹੈ।
ਕਈ ਰੱਬ ਦੀ ਚੌਕਟ ਤੇ ਮੱਥਾ ਰਗੜਦੇ ਨੇ, ਨੱਕ ਰਗੜਦੇ ਨੇ, ਰੱਬ ਫੇਰ ਨਹੀਂ ਰਿੱਝਦਾ, ਅਤੇ ਜਿਹਦੇ ਲਈ ਰਿੱਝਦਾ ਉਹਦੇ ਲਈ ਖਿੰਨ ਦੇ ਵਿੱਚ ਰਿੱਝ ਜਾਂਦਾ। ਇਹ ਨਿਆਂ ਰੱਬ ਦਾ। ਜਗਤ ਵਾਲੇ ਕਹਿੰਦੇ ਸਾਨੂੰ ਨਹੀਂ ਪਸੰਦ ਆਇਆ। ਮੂਸੇ ਦਾ ਜ਼ਿਕਰ ਆਇਆ, ਮੂਸਾ ਚੂਹਾ, ਉਹਨੇ ਜ਼ਿਕਰ ਕੀਤਾ, ਕਹਿੰਦੇ ਰੱਬ ਨੂੰ ਫਰਿਆਦ ਕੀਤੀ, ਕਹਿੰਦੇ ਰੱਬ ਜੀ ਇਹ ਤੁਹਾਡੀ ਦੁਨੀਆ ਸਾਡੇ ਪਸੰਦ ਨਹੀਂ ਹੈ। ਦੁਨੀਆ ਬਣਾਈ ਚੰਗੀ ਗੱਲ ਹੈ, ਪਰ ਜਿਹੜਾ ਕੁਝ ਤੁਸੀਂ ਕਰਦੇ ਪਏ ਹੋ ਨਾ, ਇਹ ਸਾਡੇ ਪਸੰਦ ਨਹੀਂ ਹੈ। ਰੱਬ ਜੀ ਕਹਿੰਦੇ ਕਿਉਂ ਪਸੰਦ ਨਹੀਂ ਹੈ? ਉਹ ਕਹਿੰਦੇ ਨੇ ਉਹੀ ਤਰੀਕਾ ਦੱਸਿਆ, ਕਿਉਂਕਿ ਜਿਹੜੇ ਚੌਕੜ ਤੇ ਨੱਕ ਰਗੜਦੇ ਨੇ ਉਹਨਾਂ ਨੂੰ ਤੂੰ ਬਖਸ਼ਦਾ ਨਹੀਂ ਹੈ, ਅਤੇ ਜਿਹੜੇ ਤੁਹਾਡੇ ਆਉਂਦੇ ਨਹੀਂ ਨੇ, ਕੁਕਰਮੀ ਨੇ ਜਾਂ ਇੱਦਾਂ ਦੂਰ ਨੇ, ਉਹਨਾਂ ਨੂੰ ਤੂੰ ਬੜਾ ਦੇ ਰਿਹਾ। ਸਾਰੀ ਜ਼ਿੰਦਗੀ ਮਿਹਨਤ ਕਰਦੇ ਰਹਿ ਜਾਂਦੇ ਨੇ, ਫਿਰ ਵੀ ਉਹ ਚਾਰ ਛੱਲੜ ਜੋੜ ਨਹੀਂ ਪਾਉਂਦੇ, ਸਿਰਫ ਉਹਨਾਂ ਦਾ ਘਰ ਦਾ ਗੁਜ਼ਾਰਾ ਹੀ ਚੱਲਦਾ ਹੈ। ਇਹ ਕਿੱਦਾਂ ਦਾ ਤੁਹਾਡਾ ਇਹ ਨਿਆਂ? ਕਈ ਬੈਠ ਕੇ ਖਾ ਰਹੇ ਨੇ, ਛੱਤੀ ਪ੍ਰਕਾਰ ਨੂੰ ਵੀ ਠੋਕਰ ਮਾਰਦੇ ਨੇ, ਕਈਆਂ ਨੂੰ ਜਿਹੜਾ ਪੇਟ ਭਰ ਵੀ ਨਸੀਬ ਨਹੀਂ ਹੁੰਦਾ, ਮੰਗ ਕੇ ਵੀ ਖੈਰ ਨਹੀਂ ਪੈਂਦੀ। ਪਰਮਾਤਮਾ ਜੀ ਕਹਿੰਦੇ ਫਿਰ ਤੁਸੀਂ ਦੱਸੋ ਕੀ ਕਰਨਾ ਚਾਹੀਦਾ? ਉਹ ਕਹਿੰਦਾ ਮੈਨੂੰ ਬਣਾਓ, ਤੁਹਾਡੀ ਥਾਂ 'ਤੇ ਮੈਂ ਆਉਂ। ਪਰਮਾਤਮਾ ਜੀ ਕਹਿੰਦੇ ਜਿਸ ਥਾਂ 'ਤੇ ਮੈਂ ਬੈਠਾ ਭਾਈ, ਇੱਥੇ ਕਰਮਾਂ ਦੇ ਲੇਖੇ ਦੇ ਜੋ ਬਣਾਉਂਦੇ ਇਨਸਾਨ, ਸੋਚ ਵਿਚਾਰ ਦੇ ਨਿਬੇੜੇ ਨੇ। ਇਹ ਕਿਸੇ ਮਹਿਲ ਮਾੜੀ ਨੂੰ ਵੇਖ ਕੇ, ਕਿਸੇ ਦੀ ਕੁੱਲੀ ਨੂੰ ਵੇਖ ਕੇ ਰੰਗ ਭਾਗ ਨਹੀਂ ਲੱਗਦੇ। ਤੁਸੀਂ ਆਖੋ ਕਿ ਤਾਂ ਬੜਾ ਨੱਕ ਰਗੜਦਾ ਪਿਆ ਅਤੇ ਇੱਕ ਆਪਦੇ ਘਰ ਦੇ ਵਿੱਚ ਬੈਠਾ ਉਹਨਾਂ ਦਾ ਕਦੇ ਯਾਦ ਨਹੀਂ ਕੀਤਾ। ਤੁਸੀਂ ਕੀ ਜਾਣਦੇ ਹੋ ਜਿਹੜਾ ਨੱਕ ਰਗੜਦਾ ਪਿਆ ਉਹਦੇ ਮਨ ਦੇ ਵਿੱਚ ਕੀ ਚੱਲਦੀ ਹੈ, ਜਿਹੜਾ ਆਪਣੇ ਘਰ ਬੈਠਾ ਉਹਦੇ ਮਨ ਦੇ ਵਿੱਚ ਕੀ ਚੱਲਦੀ ਹੈ। ਤੁਸੀਂ ਤਾਂ ਬਾਹਰ ਦਾ ਪਹਿਰਾਵਾ ਵੇਖ ਲਿਆ ਨਾ, ਬਾਹਰ ਦੇ ਪਹਿਰਾਵੇ ਦੇ ਨਾਲ ਤੁਸੀਂ ਰੱਬ ਦੀ ਰਜ਼ਾ ਨੂੰ ਅਤੇ ਰੱਬ ਨੂੰ ਜੱਜ ਕਰ ਲਿਆ ਕਿ ਰੱਬ ਤਾਂ ਗਲਤ ਹੈ। ਮੂਸਾ ਕਹਿੰਦਾ ਨਹੀਂ, ਮੈਨੂੰ ਇੱਕ ਦਿਨ ਦੇ ਦਿਓ, ਫਿਰ ਵੇਖੋ ਜਿਹੜੀ ਇਹ ਰਜ਼ਾ ਚੱਲਦੀ ਹੈ ਨਾ ਰੱਬ ਦੀ, ਇਹ ਤੁਸੀਂ ਬਣਾਈ ਹੈ, ਤਾਂ ਕਹਿੰਦੇ ਧੰਨ ਧੰਨ ਕਹਿਣਗੇ ਸਾਰੇ। ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਉਹਨੂੰ ਦੇ ਦਿੱਤਾ ਇੱਕ ਦਿਨ। ਹੁਣ ਜਦੋਂ ਇਹਨੇ ਵੇਖਿਆ ਉਹਨਾਂ ਦੀ ਬਿਰਤੀ ਬਣ ਗਈ ਇਹਦੀ ਪੂਰੀ ਦੁਨੀਆ ਦੇ ਵਿੱਚ ਰਿਜ਼ਕ ਰੱਬ ਹੀ ਦੇ ਰਹੇ ਆ, ਇਹਦੀ ਡਿਊਟੀ ਲੱਗ ਗਈ। ਤਾਂ ਹੁਣ ਇਹਨੇ ਤਾਂ ਜਿਹੜੇ ਰੱਬ ਦੀ ਰਜ਼ਾ ਦੇ ਵਿੱਚ ਚੱਲਦੇ ਸੀ ਉਹਨਾਂ ਨੂੰ ਰਿਜ਼ਕ ਦੇ ਦਿੱਤਾ, ਜਿਹੜੇ ਰੱਬ ਤੋਂ ਦੂਰ ਸੀ। ਬਣਾਏ ਉਹ ਵੀ ਰੱਬ ਨਹੀਂ ਨੇ, ਪੈਦਾ ਰੱਬ ਨਹੀਂ ਕੀਤੇ ਨੇ, ਪਰ ਉਹਨਾਂ ਨੂੰ ਰਿਜ਼ਕ ਨਹੀਂ ਦਿੱਤਾ। ਤਾਂ ਜਿੱਥੇ ਵੀ ਪੈਂਦੀਆਂ ਨੇ ਤਾਹਾਂ ਪੈ ਰਹੀਆਂ ਨੇ, ਜਿੱਥੇ ਵੀ ਪੈਂਦਾ ਤੜਫਣਾ ਪੱਲੇ ਪੈ ਰਹੀ ਹੈ।
ਹੁਣ ਜਾ ਜਦੋਂ ਗੱਲਬਾਤ ਹੋਈ, ਫਿਰ ਜਾ ਕੇ ਰੱਬ ਦੇ ਕੋਲ ਪੁਕਾਰਾਂ ਹੁੰਦੀਆਂ ਨੇ, ਰੱਬ ਨੂੰ ਲੋਕ ਯਾਦ ਕਰਦੇ ਨੇ। ਤਾਂ ਮੂਸੇ ਨੂੰ ਕਿਹਾ, ਮੂਸੇ ਆ, ਤਾਂ ਕਹਿੰਦੇ ਤੂੰ ਕਹਿੰਦਾ ਸੀ ਕਿ ਦੁਨੀਆ ਤੇ ਕੋਈ ਦੁਖੀ ਨਹੀਂ ਹੋਵੇਗਾ। ਤਾਂ ਕਹਿੰਦੇ ਆਹ ਵੇਖ, ਆ ਲੋਕ ਤਾਂ ਕੁਰਲਾਉਂਦੇ ਪਏ ਨੇ, ਤੜਫਦੇ ਪਏ ਨੇ। ਕਹਿੰਦੇ ਇਹਨਾਂ ਦੇ ਕਰਮ ਮਾੜੇ ਨੇ, ਇਹਨਾਂ ਦੀ ਸੋਚ ਵਿਚਾਰ ਮਾੜੀ ਹੈ, ਇਹਦੇ ਕਰਕੇ ਇਹ ਇੱਦਾਂ ਦੇ ਨੇ। ਆ ਰੱਬ ਨੇ ਕਿਹਾ ਕਿ ਇਹਨਾਂ ਦਾ ਜਿਹੜਾ ਲੇਖਾ ਜੋਖਾ ਹੈ ਨਾ, ਉਹ ਕਰਮਾਂ ਦਾ ਹੁੰਦਾ ਹੈ। ਤੁਸੀਂ ਬਾਹਰ ਦਾ ਵੇਖਦੇ ਹੋ, ਅਤੇ ਜੇ ਤੁਹਾਨੂੰ ਜਿਹੜਾ ਰੱਬ ਦੇ ਦਰ 'ਤੇ ਨਿਭਦਾ ਪਿਆ ਉਹਦੇ ਦਿਲ ਬਾਰੇ ਦੱਸੀਏ ਤਾਂ ਜਿਤਨਾ ਉਹਦੇ ਕੋਲ ਹੈ ਤਾਂ ਉਹ ਡਬਲ ਕਰਨਾ ਚਾਹੁੰਦਾ। ਜਿਤਨੇ ਮੇਰੇ ਹੋਰ ਨੇ ਨੌਕਰ, ਮੈਂ ਹੋਰ ਨੂੰ ਨੌਕਰ ਬਣਾਵਾਂ। ਜਿਤਨਾ ਮੇਰਾ ਅੱਜ ਭੈ ਆ, ਇਹ ਤੋਂ ਜ਼ਿਆਦਾ ਭਾ ਭੈ ਮੇਰਾ ਦੁਨੀਆ ਦੇ ਵਿੱਚ ਹੋਰ ਵਧੇ, ਡਬਲ ਵਧੇ। ਅਤੇ ਉਹ ਨੱਕ ਰਗੜਦਾ ਪਿਆ, ਅਤੇ ਜਿਹੜਾ ਆਪਣੇ ਘਰ ਦੇ ਵਿੱਚ ਹੈ ਬਸ ਉਹ ਰੱਬ ਦਾ ਸ਼ੁਕਰਾਨਾ ਹੀ ਕਰਦਾ ਹੈ ਕਿ ਜਿਤਨਾ ਤੁਸੀਂ ਦਿੱਤਾ ਸਤਿਗੁਰੂ, ਬਸ ਪੇਟ ਭਰ ਦੇ ਦਿੱਤਾ, ਇਤਨੀ ਬਹੁਤ ਹੈ। ਤੁਸੀਂ ਦੱਸੋ ਹੁਣ ਜਿਹੜਾ ਅਨੇਕਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾਉਣ ਵਾਲਾ, ਜਿਹੜਾ ਕਹਿੰਦਾ ਮੇਰੇ ਗੁਲਾਮ ਬਣਨ, ਉਹ ਚੰਗਾ? ਜਿਹੜਾ ਘਰ ਦੇ ਵਿੱਚ ਰੱਬ ਦੀ ਰਜ਼ਾ ਦੇ ਵਿੱਚ ਚੱਲਣ ਵਾਲਾ ਉਹ ਚੰਗਾ? ਮੂਸਾ ਕਹਿੰਦਾ ਫਿਰ ਉਹ ਚੰਗਾ ਜਿਹੜਾ ਰੱਬ ਦੀ ਰਜ਼ਾ ਘਰ ਦੇ ਵਿੱਚ ਚੱਲਦਾ। ਤਾਂ ਕਹਿੰਦੇ ਇਹ ਦੁਨੀਆਦਾਰੀ ਹੈ, ਬੜੇ ਪੱਖ ਨੇ ਤੁਹਾਡੇ ਸਾਹਮਣੇ, ਕਿਹੜਾ ਕਿਹੜਾ ਰੱਖੀਏ। ਦਿਲੋਂ ਜਿਹੜਾ ਜਾਂਦਾ ਦਿਲੋਂ ਜਾਂਦਾ ਉਹ ਰੱਬ ਦੇ ਦਰ 'ਤੇ ਉਹ ਪ੍ਰਵਾਨ ਹੁੰਦਾ ਹੈ। ਵਿਖਾਵੇ ਵਾਲਾ ਨਹੀਂ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਅੱਗੇ ਉਹਨਾਂ ਨੂੰ ਮੂਸੇ ਨੂੰ ਕਿਹਾ ਕਿ ਮੂਸੇ ਆ, ਇਹ ਤਾਂ ਸਿਰਫ ਇਕੱਲੀ ਇੱਥੇ ਦੀ ਗੱਲ ਹੈ, ਰੱਬ ਦੀ ਰਜ਼ਾ ਜਿਹੜੀ ਚੱਲਦੀ ਹੈ ਨਾ, ਉਹ ਕਣ ਕਣ ਦੇ ਵਿੱਚ ਵਿਆਪਕ ਹੈ, ਜਰਰੇ ਜਰਰੇ ਦੇ ਵਿੱਚ ਵਿਆਪਕ ਹੈ। ਇਹ ਨਾ ਸੋਚੀਂ ਇੱਥੇ ਤਾਂ ਘੜੀ ਘੜੀ ਕਾ ਲੇਖਾ ਮੰਗੈ, ਘੜੀ ਘੜੀ ਦਾ ਲੇਖਾ ਮੰਗਿਆ ਜਾਂਦਾ, ਕੋਈ ਨਹੀਂ ਬਖਸ਼ਿਆ ਜਾਂਦਾ। ਕਿ ਮਹਿਲ ਮਾੜੀਆਂ ਨੇ, ਮਾਇਆ ਹੈ, ਬਹੁਤਾ ਕੁਝ ਇਹਦੇ ਕੋਲ ਬਖਸ਼ਿਆ ਜਾਵੇਗਾ। ਇਹ ਤਾਂ ਕਰਮਾਂ ਕਰਕੇ ਬਖਸ਼ੇ ਜਾ ਸਕਦੇ ਨੇ, ਧਨ ਦੌਲਤ ਕਰਕੇ ਨਹੀਂ। ਕੰ ਮਨ ਦੇ ਰਾਮ ਦੀਆ ਲਿਆ ਹੈ ਮੋਲ, ਕਬੀਰ ਜੀ ਕਹਿੰਦੇ ਨੇ ਕੰਚਨ ਸਿਉ ਪਾਈਐ ਨਹੀਂ ਤੋਲ। ਪੂਰੀ ਧਨ ਦੌਲਤ ਜਿਹੜਾ ਦੁਨੀਆ ਦੀ ਰੱਖਣ ਵਾਲੇ ਬੜੇ ਹੋਏ ਨੇ, ਸਿਕੰਦਰ ਬਾਦਸ਼ਾਹ ਵਰਗੇ, ਕੌਰੂ ਬਾਦਸ਼ਾਹ ਵਰਗੇ, ਜਿਹੜੇ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਪੈਸੇ ਕੱਢ ਲਏ ਸੀ ਕਿ ਧਨ ਦੌਲਤ ਹੋਵੇ ਤਾਂ ਮੇਰੇ ਕੋਲ ਹੋਵੇ, ਦੁਨੀਆ ਦੇ ਵਿੱਚ ਕਿਸੇ ਕੋਲ ਨਾ ਹੋਵੇ। ਕਿਉਂ? ਕਿਉਂਕਿ ਮੈਂ ਦੁਨੀਆ ਨੂੰ ਗੁਲਾਮ ਬਣਾਉਣਾ ਚਾਹੁੰਦਾ ਆਪਣੇ। ਜੇ ਕੋਈ ਮੰਗੇ ਪੈਸੇ ਤਾਂ ਮੈਥੋਂ ਮੰਗੇ, ਜੇ ਰਿਜ਼ਕ ਮੰਗੇ ਕੋਈ ਮੈਥੋਂ ਮੰਗੇ।
ਮੁਰਦਿਆਂ ਦੇ ਵਿੱਚੋਂ ਵੀ ਪੈਸੇ ਕੱਢ ਲਏ ਸੀ ਜਿਹੜੇ ਦਫਨ ਕੀਤੇ ਹੁੰਦੇ ਨੇ, ਮੂੰਹ ਦੇ ਵਿੱਚ ਪਾਇਆ ਜਾਂਦਾ ਉਹ ਆਨਾ ਧੇਲਾ, ਉਦੋਂ ਦਾ ਸਮਾਂ ਸੀ, ਜੋ ਵੀ ਪਾਇਆ ਜਾਂਦਾ ਸੀ ਉਹ ਵੀ ਕੱਢ ਲਏ ਸੀ। ਇੱਦਾਂ ਦੇ ਉਹ ਵੀ ਬਾਦਸ਼ਾਹ ਨੇ, ਜਿਹਨੂੰ ਜ਼ਰੂਰਤ ਹੈ, ਕੱਪੜਿਆਂ ਦੀ ਜ਼ਰੂਰਤ ਹੈ ਅਤੇ ਖਾਣੇ ਪੀਣੇ ਦੀ ਜ਼ਰੂਰਤ ਹੈ, ਕਿਸੇ ਹੋਰ ਮਜਬੂਰੀ ਪਈ ਹੈ, ਉਹਨੂੰ ਤਾਂ ਕਹਿ ਵੀ ਦਈਏ ਮੁਰਦਿਆਂ ਦੇ ਵਿੱਚੋਂ ਪੈਸੇ ਕੱਢ ਲਏ। ਇੱਕ ਬਾਦਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ ਹੋਵੇ ਅਤੇ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਪੈਸੇ ਕੱਢੇ, ਕਰੰਗ ਦੇ ਮੂੰਹ ਦੇ ਵਿੱਚੋਂ ਪੈਸੇ ਕੱਢੇ। ਤਾਂ ਕਹਿੰਦੇ ਇੱਦਾਂ ਦੇ ਨੇ ਦੁਨੀਆ 'ਤੇ, ਇਹ ਜਗਤ ਹੈ, ਸੰਸਾਰ ਹੈ, ਸੰਸਾਰ ਦੀ ਖੇਡ ਕਿਸੇ ਦੇ ਸਮਝ ਨਹੀਂ ਆਉਂਦੀ। ਸਤਿਗੁਰੂ ਕਹਿੰਦੇ ਨੇ ਬਸ ਰੱਬ ਦਾ ਇਹ ਕਿਰਪਾ ਹੈ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ। ਤਾਂ ਕਹਿੰਦੇ ਫਿਰ ਹੁਣ ਕਿਵੇਂ ਕਰੀਏ? ਕਹਿੰਦੇ ਕਿ ਬਸ ਇਹੀ ਹੈ, ਜਿਹੜਾ ਬਖਸ਼ਣਹਾਰ ਹੈ ਪਰਮਾਤਮਾ, ਤਾਂ ਉਹਨੂੰ ਬਸ ਸਿਮਰਦੇ ਰਹੋ, ਮਨੋਂ ਵਿਸਾਰੇ, ਮਨ ਦੇ ਵਿੱਚੋਂ ਵਿਸਾਰੇ ਹੈ ਨਾ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਕਹਿੰਦੇ ਐਦਾਂ ਦਾ ਰੱਬ ਫਿਰ ਐ ਪਿਆਰਿਆ, ਜਦੋਂ ਮੰਨਣਾ ਇੱਕ ਹੁੰਦਾ ਮਨ, ਇੱਕ ਮਨ ਮੰਨ ਉੱਤੇ ਟਿੱਪੀ ਨੰਨਾ, ਮੰਮੇ ਟਿੱਪੀ ਨੰਨਾ, ਮਨ ਮੰਨਣਾ ਹੁੰਦਾ, ਇੱਕ ਮਨ ਹੁੰਦਾ। ਮਨ ਸਾਡੀ ਅਵਸਥਾ ਹੋ ਗਈ ਅਤੇ ਮਨ ਮਨ ਜਿਹੜਾ ਉਹ ਮੰਨਣਾ। ਇੱਥੇ ਮਨ ਹੈ ਕਿ ਮਨ, ਕਹੈ ਨਾਨਕ ਮਨ ਮੇਰੇ ਸਦਾ ਰਹੋ, ਕਿ ਤੂੰ ਮੰਨ ਗੱਲ ਨੂੰ, ਤੂੰ ਜੋ ਰੱਬ ਦੀ ਰਜ਼ਾ ਜਿਹੜੀ ਹੈ ਕਿ ਇਹ ਮਨ ਮੇਰੇ ਆ, ਤੂੰ ਸਦਾ ਰਹੋ ਹਰਨਾ। ਜਦੋਂ ਇਹ ਰਜ਼ਾ ਤੂੰ ਮੰਨਣ ਲੱਗ ਪਿਆ ਤਾਂ ਲਾਜ਼ਮੀ ਹੈ ਰੱਬ ਦੀ ਰਜ਼ਾ ਤੇਰੇ ਨਾਲ ਚੱਲੇਗੀ। ਪੂਰੀ ਕਾਇਨਾਤ ਜਿਹੜੀ ਅੱਜ ਤੈਨੂੰ ਸਮਝ ਨਹੀਂ ਆ ਰਹੀ, ਤਾਂ ਪੂਰੀ ਕਾਇਨਾਤ ਤੈਨੂੰ ਸਜਦੇ ਕਰੇਗੀ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸਾ ਧਰਤੀ ਪਈ ਹਰਿਆਵਲੀ। ਹੁਣ ਜਿੱਥੇ ਰੱਬ ਦਾ ਪਿਆਰਾ ਜਾਂਦਾ, ਉਹ ਧਰਤੀ ਜਿੱਥੇ ਵਹਿੰਦਾ ਜਾ ਕੇ, ਭਾਵੇਂ ਸੁੱਕਿਆ ਹੋਇਆ ਥਾਂ ਹੈ, ਸੁੱਕੇ ਹੋਏ ਨੂੰ ਵੀ ਹਰਾ ਕਰ ਦਿੰਦਾ ਹੈ। ਭਾਵ ਕਿ ਸਾਡਾ ਹਿਰਦੇ ਹੀ ਹੈ, ਸੁੱਕੇ ਪਏ ਨੇ ਹਿਰਦੇ, ਜਿੱਥੇ ਵੀ ਜਾਵੇਗਾ ਰੱਬ ਦੀ ਫਿਰ ਨਿਆਮਤ ਵਰਸਦੀ ਹੈ, ਇਹਦੇ ਬੋਲਾਂ ਦੇ ਰਾਹੀਂ, ਇਹਦੇ ਸੰਗ ਦੇ ਰਾਹੀਂ। ਪਰ ਜਦੋਂ ਇਹ ਮੰਨਦਾ ਗੁਰੂ ਦੀ, ਗੁਰੂ ਦੇ ਅਨੁਸਾਰ ਚੱਲਦਾ, ਉਦੋਂ ਵਾਰੇ ਨਿਆਰੇ ਹੁੰਦੇ ਨੇ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।